ਜੀ ਬਹੁਤ ਵਧੀਆ ਸ਼ਖਸੀਅਤ ਸੀ, ਜੋ ਅੱਜ ਕੱਲ੍ਹ ਦੇ ਸਮਾਜ 'ਚ ਸਾਰੇ ਧਰਮਾਂ, ਸਾਰੇ ਜਾਤਾਂ, ਸਾਰੇ ਐਜੂਕੇਸ਼ਨਾਂ ਨੂੰ, ਜੋ ਅੱਜ ਸਮਾਜ ਨੂੰ ਸਭ ਤੋਂ ਵੱਧ ਲੋੜ ਐਜੂਕੇਸ਼ਨ ਦੀ ਆ, ਉਹਨਾਂ ਆਪਣੀ ਜ਼ਿੰਦਗੀ ਸਾਰਾ ਕੁਝ ਦੇ ਕੇ ਗਏ ਆ। ਮੇਰੀ ਆਪਦੀ ਜ਼ਿੰਦਗੀ ਸਤਵੰਜਾ ਸਾਲ ਆ, ਮੈਂ ਲੱਖਾਂ ਕਰੋੜਾਂ ਜ਼ਿੰਦਗੀਆਂ ਦੇਖੀਆਂ, ਪਰ ਉਹਨਾਂ ਕਰੋੜਾਂ 'ਚੋਂ ਸਭ ਤੋਂ ਉੱਤੇ ਮੈਨੂੰ ਉੱਤਮ ਸਮਝਦਾ ਕਿ ਜਿਨ੍ਹਾਂ ਨੇ ਅੱਜ ਦੇ ਸਮਾਜ 'ਚ ਕਲਯੁਗ ਦੇ ਦਾ ਅੱਜ ਇਹ ਭੀਮ ਸੀਗਾ, ਇੱਕ ਮਹਾਭਾਰਤ ਦਾ ਭੀਮ ਗਿਆ। ਅੱਜ ਮੈਂ ਮਹਿਸੂਸ ਕਰਦਾ ਇੱਕ ਦਿੜਬੇ ਦਾ ਇੱਕ ਭੀਮ ਚਲਿਆ ਗਿਆ, ਜਿਹਦਾ ਨਾਂ ਘਾਟਾ ਪੂਰਾ ਹੋਣ ਵਾਲਾ। ਪਰ ਮੈਂ ਜ਼ਰੂਰ ਕਹਿਣਾ ਕਿ ਦਿੜਬੇ 'ਚ ਇਹੋ ਜਿਹੇ ਭੀਮ ਹੋਰ ਪੈਦਾ ਹੋਣ, ਤਾਂ ਕਿ ਸਾਡੇ ਸਮਾਜ ਨੂੰ ਇਹਤੋਂ ਸੇਧ ਲੈਣ ਬੱਚੇ, ਤਾਂ ਕਿ ਸਾਡਾ ਸਮਾਜ ਨਰੋਆ ਬਣ ਸਕੇ।
ਬਹੁਤ ਵੱਡੀ ਸੰਸਥਾ ਸੀ ਆਪਣੇ ਆਪ ਦੇ ਵਿੱਚ। ਉਹਨਾਂ ਨੇ ਐਜੂਕੇਸ਼ਨ ਦੇ ਖੇਤਰ ਦੇ ਵਿੱਚ, ਹੈਲਥ ਦੇ ਖੇਤਰ ਦੇ ਵਿੱਚ ਹਲਕਾ ਦਿੜਬਾ 'ਚ ਬਹੁਤ ਵੱਡੀ ਪੱਧਰ ਤੇ ਕੰਮ ਕੀਤਾ ਸੀ। ਸੋ ਅੱਜ ਸਾਰਾ ਦਿੜਬਾ ਜਿਹੜਾ ਹੈਗਾ ਉਹਨਾਂ ਦੇ ਸੋਗ ਦੇ ਵਿੱਚ ਇਕੱਠਾ ਹੈਗਾ। ਅਸੀਂ ਉਹਨਾਂ ਦਾ ਅੰਤਿਮ ਸੰਸਕਾਰ ਕਰਕੇ ਆਏਗੇ। ਉਹ ਸਾਡੇ 'ਚੋਂ ਉਹ ਇੱਕ ਵਿਅਕਤੀ ਵਿਛੜ ਗਿਆ, ਇੱਕ ਉਹ ਸੰਸਥਾ ਵਿਛੜ ਗਈ। ਮੈਂ ਸਮਝਦਾ ਵੀ ਸਾਡਾ ਜਿਹੜਾ ਘਾਟਾ ਸਦੀਆਂ 'ਚ ਪੂਰਾ ਨਹੀਂ ਹੋਣਾ, ਕਿਉਂਕਿ ਉਹਨਾਂ ਨੇ ਬਹੁਤ ਵੱਡਾ ਐਜੂਕੇਸ਼ਨ ਦੇ ਵਿੱਚ ਕੰਮ ਕੀਤਾ। ਲੋਕ ਆਪਣੇ ਘਰਾਂ ਲਈ ਕੰਮ ਕਰਦੇ ਨੇ, ਉਹਨਾਂ ਨੇ ਲੋਕਾਂ ਦੇ ਬੱਚਿਆਂ ਲਈ ਕੰਮ ਕੀਤਾ। ਸੋ ਸਾਡੇ ਵੱਲੋਂ ਨੂੰ ਅ, ਸੱਚੀ ਸੁੱਚੀ ਸ਼ਰਧਾਂਜਲੀ ਹੈ ਤੇ ਔਰ ਲਾਲ
ਸਰ, ਸਾਡੇ ਲਈ ਤਾਂ ਉਹ ਲੋਕਾਂ ਦੇ ਲਈ ਸ਼ਾਇਦ ਸਮਾਜ ਸੁਧਾਰਕ ਸੀਗੇ, ਸਾਡੇ ਲਈ ਤਾਂ ਉਹ ਮਾਂ-ਬਾਪ ਸਭ ਕੁਝ ਸੀਗੇ, ਕਿਉਂਕਿ ਸਾਡਾ ਕਾਲਜ ਮਈ ਦੋ ਹਜ਼ਾਰ ਅੱਠ ਤੋਂ ਸ਼ਾਇਦ ਉਹਨਾਂ ਨੇ ਖੜਾ ਕਰਨ ਦੇ ਵਿੱਚ ਸਭ ਤੋਂ ਵੱਡਾ ਹੱਥ ਸੀਗਾ ਉਹਨਾਂ ਦਾ। ਅੱਜ ਸਾਨੂੰ ਇਹ ਲੱਗਦਾ ਵੀ ਇੱਕ ਸਮਾਜ ਸੇਵਕ ਹੀ ਨਹੀਂ, ਸਾਡੇ ਇੱਕ ਪਰਿਵਾਰ ਦਾ ਮੈਂਬਰ ਹੈ ਜਿਹੜਾ ਸਾਡੇ ਕੋਲੋਂ ਵਿਛੜ ਚੁੱਕਿਆ ਹੈ, ਔਰ ਇਹ ਉਹ ਘਾਟਾ ਜਿਹੜਾ ਅਸੀਂ ਕਦੇ ਵੀ ਜ਼ਿੰਦਗੀ 'ਚ ਸਹਿਣ ਨਹੀਂ ਕਰ ਸਕਦੇ। ਉਸ ਉਸ ਘਾਟੇ ਨੂੰ ਅਸੀਂ ਕਿਸੇ ਵੀ ਕੀਮਤ ਤੇ ਪੂਰਾ ਨਹੀਂ ਕਰਾਂਗੇ। ਅੱਜ ਸਾਡੇ ਉਹਨਾਂ ਦੀਆਂ ਉਹ ਲਾਈਨਾਂ ਯਾਦ ਆਉਂਦੀਆਂ ਨੇ। ਸਾਨੂੰ ਹਮੇਸ਼ਾ ਕਿਹਾ ਕਰਦੇ ਸੀ ਕਿ ਮਾੜੀਆਂ ਘਟਨਾਵਾਂ ਦੇ ਵੀ ਚੰਗੇ ਸਿੱਟੇ ਕੱਢੇ ਜਾ ਸਕਦੇ ਨੇ, ਪਰ ਸ਼ਰਤ ਹੈ ਕੋਈ ਕੱਢਣ ਵਾਲਾ ਚਾਹੀਦਾ।
ਅੱਜ ਅਸੀਂ ਇੰਨੀ ਕੋਸ਼ਿਸ਼ ਕਰਾਂਗੇ, ਉਹਨਾਂ ਨੂੰ ਸਾਡੀ ਇਹੀ ਸ਼ਰਧਾਂਜਲੀ ਹੈ ਵੀ ਅਸੀਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲੀਏ। ਸਾਡੇ ਲਈ ਉਹ ਹਮੇਸ਼ਾ ਰਾਹ ਦਸੇਰਾ ਸੀਗੇ। ਸਾਡਾ ਸਾਰਾ ਲੇਡੀ ਸਟਾਫ ਅੱਜ ਧੀਆਂ ਦੇ ਵਾਂਗ ਉਹਨਾਂ ਦਾ ਇੱਕ ਦੁੱਖ ਦੇ ਵਿੱਚ ਹੈ ਵੀ ਸਾਥੋਂ ਅੱਜ ਗੱਲ ਵੀ ਉਹਨਾਂ ਬਾਰੇ ਨਹੀਂ ਹੋ ਰਹੀ। ਦੁੱਖ ਹੈ ਜੀ, ਇੱਕ ਅਜਿਹੀ ਸ਼ਖਸੀਅਤ ਜਿਹਦੀ ਹਲਕੇ ਦੇ ਲਈ ਬਹੁਤ ਜ਼ਿਆਦਾ ਲੋੜ ਸੀ, ਜ਼ਰੂਰਤ ਸੀ, ਅੱਜ ਉਹ ਘਾਟਾ ਸਮਾਜ ਦੇ ਵਿੱਚ ਸ਼ਾਇਦ ਉਸ ਨੂੰ ਪੂਰਾ ਕਰਨ ਵਾਲਾ ਅਜੇ ਸਾਨੂੰ ਕੋਈ ਸਾਹਮਣੇ ਨਜ਼ਰ
ਬੱਚੇ ਸਾਈਡ ਤੇ ਹੋ ਬੇਟੇ।
ਨਜ਼ਰ ਨਹੀਂ ਆਉਂਦਾ।
ਕਾਮਰੇਡ ਜੀ ਦੀ ਬੇਵਕਤੀ ਮੌਤ ਹੋਣ ਤੇ ਨਾ ਪੂਰਾ ਹੋਣ ਵਾਲਾ ਘਾਟਾ ਪੈ ਗਿਆ। ਉਸ ਹਰ ਇੱਕ ਦੇ ਲਈ ਮਸੀਹਾ ਸੀਗੇ, ਭਾਵੇਂ ਹਸਪਤਾਲ ਹੋਵੇ, ਭਾਵੇਂ ਸਕੂਲ ਹੋਵੇ, ਭਾਵੇਂ ਕਾਲਜ ਹੋਵੇ, ਇੱਥੋਂ ਦਾ ਕੋਈ ਵੀ ਕੰਮ ਹੋਵੇ, ਹਰ ਕੰਮ ਦੇ ਵਿੱਚ ਉਹਨਾਂ ਦਾ ਵੱਧ ਵੱਡੇ ਤੋਂ ਵੱਡਾ ਸਹਿਯੋਗ ਹੁੰਦਾ ਸੀ, ਜੋ ਕਿ ਹੁਣ ਇੱਕ ਬਹੁਤ ਵੱਡਾ ਘਾਟਾ ਪੈ ਗਿਆ। ਇਹਦਾ ਨਾ ਪੂਰਾ ਹੋਣ ਜੋਗਾ ਘਾਟਾ ਇਹ, ਜੋ ਇਹੋ ਜਿਹਾ ਕੋਈ ਮੈਨੂੰ ਇਨਸਾਨ ਹੋਰ ਕੋਈ ਦਿਸ ਨਹੀਂ ਰਿਹਾ।
ਲੰਗੀ ਚਲੋ, ਲੰਗੀ ਚਲੋ, ਦਰਸ਼ਨ ਕਰਕੇ ਅੱਗੇ ਜਾਈਓ।
ਦਰਸ਼ਨ ਬੀਬੀਆਂ ਲੰਘੀ ਜਾਣਗੀਆਂ,
ਆਏ ਲੰਗੀ ਚਲੋ।
ਕਾਂਡ ਜੀ ਦੀ ਕੁਛ ਇਹੋ ਜਿਹੇ ਵਿਚਾਰ ਨਹੀਂ ਜਿਹੜੇ ਕਿ ਆਪਾਂ ਉਹਨਾਂ ਬਾਰੇ ਉਹ ਕਰੀਏ, ਕਿਉਂਕਿ ਦੜਬੇ ਕੋਲ ਬਹੁਤ ਵੱਡਾ ਘਾਟਾ ਪਿਆ, ਬੱਚਿਆਂ ਨੂੰ ਬਹੁਤ ਵੱਡਾ ਘਾਟਾ ਪਿਆ ਜਿਹਨਾਂ ਨੂੰ ਸੋਧ ਦਿੰਦੇ ਸੀ, ਔਰ ਇਹ ਘਾਟਾ ਨਹੀਂ ਪੂਰਾ ਹੋ ਸਕਦਾ, ਕਿਉਂਕਿ ਮੈਨੂੰ ਸਿਆਸਤ ਦੇ ਵਿੱਚ ਜਦੋਂ ਲੈ ਕੇ ਭੀਮ ਕਾਂਡ ਜੀ ਲੈ ਕੇ ਆਏ ਤੇ ਅੱਜ ਮੈਂ ਬੁਲੰਦੀਆਂ ਤੇ ਤੇ ਉਹਨਾਂ ਦੀ ਉਹਨਾਂ ਦੀ ਬਦੌਲਤ ਬੁਲੰਦੀਆਂ ਤੇ ਪਹੁੰਚਿਆ ਹੋਇਆ। ਮੈਂ ਮਾਲਕ ਤੋਂ ਦੁਆ ਕਰਦਾ ਵੀ ਮੇਰੇ ਮਾਲਕਾ ਉਹਨੂੰ ਕੋਈ ਚੰਗੀ ਜੂਨ 'ਚ ਦੁਬਾਰੋਂ ਫੇਰ ਦੜਵੀ ਸੇਵਾ ਕਰਦਾ ਮੌਕਾ ਦੇ।
ਆਜੋ ਆਜੋ, ਦਰਸ਼ਨ ਕਰ ਲਿਆ, ਆਜੋ। ਲੱਗੀ ਜਾਂਦੇ, ਲੱਗੀ ਆਜੋ ਆਜੋ। ਕਾਹਲ ਨਾ ਕਰੋ, ਕਾਹਲ ਨਾ ਕਰੋ, ਆਪਾਂ ਨੂੰ ਦਸ ਮਿੰਟ ਲੱਗ ਜਾਣੇ।
ਇਹਨੂੰ ਲੰਗੀ
ਅੱਗੇ ਲੱਗੀ ਚਲੋ ਬਾਈ, ਲੱਗੀ ਚਲੋ ਫਟਾਫਟ। ਬਾਈ ਮਾਰੇ ਪਰਾਂ ਨੂੰ, ਬਾਈ ਪਰਾਂ ਪਰਾਂ ਦੀ ਧੱਕਾ ਲੱਗਦਾ ਬਾਈ ਤੁਹਾਡਾ।
ਕਾਮਰੇਡ ਭੀਮ ਜੀ ਅਸਲ 'ਚ ਇੱਕ ਬਹੁਤ ਹੀ ਮਾਰਕਸਵਾਦੀ ਨਜ਼ਰੀਏ ਦੇ ਵਿਗਿਆਨਕ ਵਿਚਾਰਾਂ ਦੇ ਧਾਰਨੀ ਸਨ। ਉਹਨਾਂ ਦੀ ਚਾਹੇ ਦੋਨੋਂ ਲੱਤਾਂ ਜਵਾਬ ਦੇ ਗਈਆਂ ਸਨ, ਪਰ ਉਹਨਾਂ ਨੇ ਅਪਾਹਜ ਦੀ ਜ਼ਿੰਦਗੀ ਨੂੰ ਇੱਕ ਨਮੂਨੇ ਦੀ ਜ਼ਿੰਦਗੀ ਬਣਾ ਕੇ ਲੋਕਾਂ ਨੂੰ ਦਿਖਾਇਆ ਕਿ ਭੀਮ ਦੀ ਜ਼ਿੰਦਗੀ ਨੇ ਹੈਂਡੀਕੈਪ ਦੀ ਪਰਿਭਾਸ਼ਾ ਬਦਲ ਦਿੱਤੀ ਹੈ। ਔਰ ਮੈਂ ਸਮਝਦਾ ਕਿ ਭੀਮ ਦੀ ਜ਼ਿੰਦਗੀ ਲੋਕਾਂ ਲਈ ਵਰਤੀ ਆ। ਉਹਨੇ ਜ਼ਿੰਦਗੀ 'ਚ ਜਿੰਨਾ ਇੱਕ ਇੱਕ ਪਲ ਆਪਣਾ ਲੋਕਾਂ ਦੇ ਲੇਖੇ ਲਾਇਆ, ਇੱਦਾਂ ਦੀ ਜ਼ਿੰਦਗੀ ਤੇ ਸਾਨੂੰ ਸਾਰਿਆਂ ਨੂੰ ਮਾਣ ਆ ਤੇ ਸਾਨੂੰ ਬਹੁਤ ਅਫਸੋਸ ਆ ਕਿ ਸਾਡਾ ਸਾਥੀ ਐਕਸੀਡੈਂਟ ਵਿੱਚ ਸਾਥੋਂ ਪਹਿਲਾਂ।
ਗੁਰੂ ਗੋਬਿੰਦ ਸਿੰਘ ਤੇ ਗੁਰੂ ਨਾਨਕ ਲਈ ਧਿਆਏ ਤੇ ਗੁਰੂ ਅਮਰਦਾਸ ਰਵਿਦਾਸ ਲਈ ਸਹਾਈ। ਅਰਜਨ ਹਰਗੋਬਿੰਦ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਭ ਥਾਈਂ ਹੋਣਾ ਜੀ ਸਹਾਇ। ਧਰਤੀ ਬਾਣੀ ਆਈ ਤਨ ਸਗਲੀ ਚਿੰਤ ਮਿਟਾਈ, ਦਸੋਂ ਮਿੱਤਰ ਬੋਲਣਾ।
ਪਹਿਲਾਂ ਵਿਛੜ ਗਏ। ਇਹ ਬਹੁਤ ਹੀ ਇਸ ਇਲਾਕੇ ਦੇ ਵਿੱਚ, ਪੂਰੇ ਜ਼ਿਲ੍ਹੇ ਦੇ ਵਿੱਚ ਕਾਮਰੇਡ ਭੀਮ ਸਿੰਘ ਹੋਰਾਂ ਦੇ ਦੇਹਾਂਤ ਦੇ ਨਾਲ ਬਹੁਤ ਵੱਡਾ ਘਾਟਾ ਜਿਹੜਾ ਹੈ, ਅਗਾਂਹ ਵਧੂ ਲਹਿਰ ਨੂੰ, ਲੋਕਾਂ ਦੀ ਲਹਿਰ ਨੂੰ ਬਹੁਤ ਵੱਡਾ ਘਾਟਾ ਪਿਆ ਔਰ ਇਹ ਕਿਤੇ ਵੀ ਪੂਰਾ।